ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇਹ ਬੁਝਾਈ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇਹ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਹੁ ਆਧਾਰੇ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹਰ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦ ਏਕ ਪਾਵੈ ਕੋਈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ। ਅੰਮ੍ਰਿਤ ਵੇਲੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦੇ ਹੁਕਮ ਦਾ ਜੋ ਸ਼ਬਦ ਹੈ, ਇਹ ਤੀਸਰੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਰਚਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਆ ਕਿ ਅਸੀਂ ਪਖੰਡ ਵੱਲ ਜ਼ਿਆਦਾ ਖਿੱਚੇ ਜਾਂਦੇ ਹਾਂ ਤੇ ਜਲਦੀ ਉਸ ਪਾਸੇ ਲੱਗ ਜਾਂਦੇ ਹਾਂ।
ਪਰ ਜਿਹੜਾ ਦੁੱਖ ਆ ਨਾ, ਉਹ ਪਰਮੇਸ਼ਰ ਦੀ ਬੰਦਗੀ ਨਾਲ ਕੱਟਿਆ ਜਾਣਾ। ਅੱਜ ਤੁਸੀਂ ਮੋਬਾਇਲ 'ਤੇ ਦੇਖੋ ਤੇ ਉੱਥੇ ਇਹੋ ਚੀਜ਼ਾਂ ਆਉਂਦੀਆਂ ਨੇ, ਇਸ ਨਲਕੇ ਦਾ ਪਾਣੀ ਪੀਣ ਦੇ ਨਾਲ ਬਿਮਾਰੀਆਂ ਕੱਟੀਆਂ ਜਾਂਦੀਆਂ, ਇਸ ਥਾਂ 'ਤੇ ਜਾ ਕੇ ਇਸ਼ਨਾਨ ਕਰਨਾ ਬਿਮਾਰੀਆਂ ਕੱਟੀਆਂ ਜਾਂਦੀਆਂ। ਪਰ ਸਤਿਗੁਰੂ ਜੀ ਕਹਿੰਦੇ ਇਸ਼ਨਾਨ ਕਰਨਾ, ਪਾਣੀ ਪੀਣਾ ਕੋਈ ਮਾੜੀ ਗੱਲ ਨਹੀਂ, ਪਰ ਇਹਦੇ ਨਾਲ ਬੰਦਗੀ ਜੇ ਹੋਊਗੀ ਨਾ ਤੇ ਫੇਰ ਜਾ ਕੇ ਅੰਦਰੋਂ ਰੋਗ ਦੂਰ ਹੋਣਗੇ। ਪੜ੍ਹਿਆ ਲਿਖਿਆ ਸੰਸਾਰ ਹੈ, ਅੱਜ ਦੇ ਯੁੱਗ ਵਿੱਚ ਜੇ ਅਸੀਂ ਦੇਖੀਏ ਨਾ ਤੇ ਸਾਇੰਸ ਬਹੁਤ ਤਰੱਕੀਆਂ ਕਰ ਗਈ। ਜਿਹੜੇ ਛੋਟੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਾਣਕਾਰੀ ਹੈ। ਹੁਣ ਸੋਚਣ ਦੀ ਗੱਲ ਇਹ ਹੈ ਵੀ ਜੇ ਨਲਕੇ ਦੇ ਪਾਣੀ ਨਾਲ ਰੋਗ ਕੱਟੇ ਜਾਂਦੇ ਹੁੰਦੇ ਤੇ ਫਿਰ ਸੱਜਣੋ ਵੱਡੇ ਵੱਡੇ ਹੋਸਪੀਟਲ ਖੋਲ੍ਹਣ ਦੀ ਲੋੜ ਹੀ ਨਹੀਂ ਸੀ। ਕਿਉਂ ਐਡੇ ਵੱਡੇ ਡਾਕਟਰ ਕੋਰਸ ਕਰਕੇ ਆਉਂਦੇ ਨੇ, ਉਹ ਬਿਮਾਰੀਆਂ ਬਾਰੇ ਜਾਣਕਾਰੀ ਰੱਖਦੇ ਹੈ, ਐਡੇ ਐਡੇ ਕਾਰਖਾਨੇ ਦਵਾਈਆਂ ਦੇ ਲੱਗੇ ਨੇ। ਫਿਰ ਤਾਂ ਇਹੋ ਜਿਹੇ ਨਲਕੇ ਪੰਜ ਸੱਤ ਕਿਤੇ ਹੋਰ ਲਾ ਦਿੰਦੇ ਜਾਂ ਉੱਥੋਂ ਹੀ ਪਾਣੀ ਇਕੱਲਾ ਸਪਲਾਈ ਕਰਦੇ ਕਰਦੇ। ਇਹ ਸਾਨੂੰ ਭਰਮ ਭੁਲੇਖੇ ਵਿੱਚ ਪਾਉਣ ਦੀ ਗੱਲ ਹੈ। ਪੁਰਾਣੇ ਸਮੇਂ 'ਚ ਸੁਆਹ ਦੀਆਂ ਪੁੜੀਆਂ ਦੇ ਦਿੰਦੇ, ਅੱਜ ਵੀ ਉਹ ਚੱਲਦਾ ਕੰਮ। ਜੇ ਸਵਾਹ ਦੇ ਨਾਲ ਰੋਗ ਕੱਟਿਆ ਜਾਂਦਾ ਹੁੰਦਾ ਜਾਂ ਕਿਸੇ ਤਵੀਤ ਧਾਗੇ ਦੇ ਨਾਲ ਰੋਗ ਕੱਟਿਆ ਜਾਂਦਾ ਹੁੰਦਾ ਤੇ ਫਿਰ ਆਹ ਵੈਦਾਂ ਹਕੀਮਾਂ ਦੀ ਕੋਈ ਲੋੜ ਨਹੀਂ ਸੀ। ਪੁਰਾਣੇ ਸਮਿਆਂ ਤੋਂ ਰਾਜੇ ਮਹਾਰਾਜੇ ਆਪਣੇ ਨਾਲ ਵੈਦ ਰੱਖਦੇ ਸਨ। ਉਦੋਂ ਦੇਸੀ ਦਵਾਈਆਂ ਸਨ, ਹੁਣ ਅੰਗਰੇਜ਼ੀ ਦਵਾਈਆਂ ਆ ਗਈਆਂ। ਹੁਣ ਡਾਕਟਰ ਹੋਸਪਿਟਲ ਹੈ, ਜੇ ਕੋਈ ਕਿਸੇ ਤਰ੍ਹਾਂ ਦੇ ਢਿੱਲ ਮੱਠ ਹੈ ਤੇ ਤੁਸੀਂ ਜਾਓ, ਉੱਥੋਂ ਇਲਾਜ ਕਰਾ ਸਕਦੇ ਹੋ। ਉਸ ਤੁਹਾਡੇ ਇਲਾਜ ਬਾਰੇ ਜਾਣਦੇ ਨੇ, ਉਹ ਤੁਹਾਨੂੰ ਦਵਾਈ ਦੇਣਗੇ। ਇਹਦੇ ਨਾਲ ਨਾਲ ਸਤਿਗੁਰੂ ਜੀ ਕਹਿੰਦੇ ਜੇ ਅੰਦਰ ਦੇ ਰੋਗ ਕੱਟਣੇ ਆ ਨਾ ਤਾਂ ਬੰਦਗੀ ਦੀ ਲੋੜ ਹੈ। ਹੁਣ ਬੰਦਗੀ ਨਹੀਂ ਕਰਨੀ, ਕੋਈ ਦਵਾਈ ਨਹੀਂ ਲੈਣੀ, ਤੇ ਕਈ ਲੋਕ ਤਾਂ ਆਪਣਾ ਜਿਹੜਾ ਨਾ ਜੀਵਨ ਲੀਲਾ ਖਤਮ ਕਰ ਲੈਂਦੇ ਆ ਇਸੇ ਤਰ੍ਹਾਂ ਹੀ। ਉਹ ਕਿਸੇ ਪਖੰਡ 'ਚ ਪੈ ਗਏ। ਹੁਣ ਕੱਲ੍ਹ ਇੱਕ ਬਾਬੇ ਫੜੇ ਆ ਊਧਮ ਸਿੰਘ ਨਗਰ ਤੋਂ, ਅੱਜ ਉਹਨਾਂ ਦੀ ਖਬਰ ਲੱਗੀ ਹੈ ਤੇ ਭਾਈ ਸਾਹਿਬ ਬੈਠੇ। ਅਸੀਂ ਕੱਲ੍ਹ ਥਾਣੇ 'ਚ ਗਏ ਸੀ, ਉੱਥੇ ਉਹ ਬੰਦੇ ਫੜੇ ਹੋਏ ਸੀ। ਉਹ ਸਾਡੇ ਨਾਲ ਵੀ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਜੀ ਇਹਨਾਂ ਨੂੰ ਕਿਸੇ ਲੋਟ ਛਡਾਈਏ। ਉਹ ਚੇਲੇ ਸੀ, ਉਹਨਾਂ ਨੇ ਨਕਲੀ ਅਸਲਾ ਰੱਖਿਆ ਹੋਇਆ ਸੀ ਤੇ ਨਕਲੀ ਅਸਲਾ ਜਿਹੜਾ ਪ੍ਰਮੋਟ ਕਰਦੇ ਸੀ। ਹੱਥਾਂ ਦੇ ਵਿੱਚ ਗੰਨ ਫੜ ਕੇ ਸਿਰ ਘੁਮਾਉਣੇ, ਕਿਉਂਕਿ ਸਿਰ ਘੁਮਾਉਣ ਦਾ ਤਾਂ ਤੁਸੀਂ ਹੁਣ ਦੇਖ ਲਓ, ਨਵੇਂ ਨਵੇਂ ਬਾਬੇ ਪੈਦਾ ਹੋ ਰਹੇ ਆ ਤੇ ਨਵੇਂ ਨਵੇਂ ਡਿਜ਼ਾਈਨ ਉਹਨਾਂ ਦੇ। ਉਹ ਫਿਰ ਇਸ ਤਰ੍ਹਾਂ ਕਰਦੇ ਸੀ ਤੇ ਜਦੋਂ ਕਿਤੇ ਪੁਲਿਸ ਵਾਲਿਆਂ ਨੂੰ ਖਬਰ ਪਹੁੰਚ ਗਈ, ਉਹ ਮੂਵੀ ਉਹਨਾਂ ਕੋਲੇ ਪਹੁੰਚ ਗਈ, ਉਹਨਾਂ ਨੇ ਫੜ ਕੇ ਉਹਨਾਂ 'ਤੇ ਪਰਚਾ ਦਰਜ ਕਰ ਦਿੱਤਾ। ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਸਾਡੇ ਕੋਲ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਕਿੰਨੀ ਸੋਹਣੀ ਸੋਝੀ ਬਖਸ਼ਦੇ ਹੈ। ਉਹ ਕਹਿੰਦੇ, ਨਾਟਕ ਚੇਟਕ ਕੀਏ ਕਾਜਾ, ਪ੍ਰਭ ਲੋਗਨ ਕਹੈ ਆਵਤ ਲਾਜਾ। ਅੱਜ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਵੀ ਲੋਕ ਤਵੀਤ ਧਾਗੇ ਕਰਕੇ ਦੇ ਰਹੇ ਹੈ। ਇਹ ਪਖੰਡ ਜਿਹੜਾ ਨਾ, ਜਿਹੜੇ ਗੁਰਦੁਆਰਿਆਂ ਦੇ ਅੰਦਰ ਮਹੰਤ ਬੈਠੇ ਨੇ, ਉਹ ਡੇਰਿਆਂ ਦੇ ਵਿੱਚ ਉਹ ਤਵੀਤ ਕਰਕੇ ਦਿੰਦੇ। ਜਿੱਥੇ ਕੋਈ ਸਿੱਖ ਰਹਿਤ ਮਰਜ਼ਾਦਾ ਵਾਲਾ ਬੰਦਾ ਬੈਠਾ ਨਾ, ਮਿਸ਼ਨਰੀ ਕਾਲਜ ਦਾ, ਟਕਸਾਲ ਦਾ ਬੰਦਾ ਬੈਠਾ ਹੈ, ਜਿਹੜਾ ਕਿਤੇ ਸੰਸਥਾ ਤੋਂ, ਚੰਗੀ ਸੰਸਥਾ ਤੋਂ ਜਿਹਨੇ ਸਿੱਖਿਆ ਲਈ, ਉਹ ਕਦੇ ਨਹੀਂ ਇਸ ਕੰਮ 'ਚ ਪੈਂਦਾ। ਤੇ ਰਹਿਤ ਮਰਜ਼ਾਦਾ ਅਕਾਲ ਤਖਤ ਸਾਹਿਬ ਜੀ ਦੀ, ਉਹ ਕਿਤੇ ਨਹੀਂ ਕਹਿੰਦੇ ਵੀ ਤਵੀਤ ਧਾਗੇ ਨਾਲ ਤੁਸੀਂ ਠੀਕ ਹੋਵੋਗੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਬਿਨਾਂ ਸਤਿਗੁਰੂ ਦੇ ਸੇਵਿਆਂ ਸਿਮਰਨ ਕੀਤਿਆਂ ਬਹੁਤਾ ਦੁੱਖ ਲੱਗਦਾ ਹੈ ਤੇ ਚੌਹਾਂ ਯੁੱਗਾਂ ਦੇ ਵਿੱਚ ਬੰਦਾ ਭਟਕਦਾ ਫਿਰਦਾ ਹੈ। ਫਿਰ ਅਰਦਾਸ ਕੀਤੀ, ਸਤਿਗੁਰੂ ਜੀ ਕਹਿੰਦੇ ਅਰਦਾਸ ਕਰੋ ਕਿ ਅਸੀਂ ਗਰੀਬ ਹਮ ਦੀਨ ਤੁਮ ਜੁਗ ਜੁਗ ਦਾਤੇ ਸਭ ਦੇ ਦੇ ਬੁਝਾਈ। ਸਤਿਗੁਰੂ ਅਸੀਂ ਗਰੀਬ ਹਾਂ, ਦੀਨ ਹੁੰਦਾ ਗਰੀਬ, ਤੇ ਤੁਸੀਂ ਜੁਗਾਂ ਜੁਗੰਤਰਾਂ ਤੋਂ ਬਖਸ਼ਿਸ਼ਾਂ ਕਰਨ ਵਾਲੇ ਹੋ, ਸਾਨੂੰ ਆਪਣੇ ਉਪਦੇਸ਼ ਦੇ ਰਾਹੀਂ ਸੋਝੀ ਬਖਸ਼ੋ, ਅਸੀਂ ਆ ਕੁਰਾਹੇ ਪਏ ਹੋਏ ਰਾਹ ਪੈ ਜਾਈਏ। ਹੁਣ ਅੱਜ ਜਿਹੜਾ ਦਿਨ ਆ ਨਾ, ਸਵੇਰੇ ਸਵੇਰੇ ਮੈਨੂੰ ਇੱਕ ਬੰਦਾ ਮਿਲਿਆ, ਕਹਿਣ ਲੱਗਾ ਜੀ ਵਧਾਈਆਂ ਬਹੁਤ ਬਹੁਤ। ਮੈਂ ਕਿਹਾ ਕਾਹਦੀਆਂ ਜੀ? ਕਹਿਣ ਲੱਗਾ ਰੱਖੜੀਆਂ ਦੀਆਂ।
ਮੈਂ ਕਿਹਾ ਵੀ ਰੱਖੜੀ ਤਿਉਹਾਰ ਜਿਹੜਾ ਹੈ, ਰੱਖੜੀ ਦਾ ਮਤਲਬ ਹੁੰਦਾ ਰੱਖਿਆ। ਹਿੰਦੀ 'ਚ ਇਹਨੂੰ ਰਾਖੀ ਕਹਿੰਦੇ ਨੇ। ਤੇ ਰਾਖੀ ਜੇ ਪੰਜਾਬੀ 'ਚ ਆਪਾਂ ਰਾਖੀ ਸ਼ਬਦ ਨੂੰ ਦੇਖੀਏ ਤੇ ਰਾਖੀ ਹੁੰਦਾ ਕਿਸੇ ਦੀ ਰੱਖਿਆ ਕਰਨੀ। ਆਪਾਂ ਕਹਿੰਦੇ ਹਾਂ ਨਾ ਖੇਤ ਦੀ ਰੱਖਿਆ ਕਰਨ ਵਾਸਤੇ ਰਾਖਾ ਬਿਠਾਇਆ, ਰਾਖੀ ਜਾਂ ਰਾਖਾ, ਉਹਦਾ ਭਾਵ ਇਹੀ ਹੁੰਦਾ ਕਿ ਰੱਖਿਆ ਕਰਨੀ। ਹੁਣ ਰੱਖੜੀ ਦਾ ਤਿਉਹਾਰ ਜਿਹੜਾ ਹੈ, ਕਈ ਤਾਂ ਭਰਾ ਭੈਣਾਂ ਨਾਲ ਬੋਲਦੇ ਨਹੀਂ ਹੁੰਦੇ, ਉਹਨਾਂ ਦਾ ਆਪਸ 'ਚ ਫਰਕ ਪਿਆ ਹੁੰਦਾ ਹੈ। ਉਹ ਕਈ ਕਈ ਸਾਲਾਂ ਤੋਂ ਇੱਕ ਦੂਜੇ ਨਾਲ ਬੋਲਦੇ ਨਹੀਂ, ਬੁਲਾਉਂਦੇ ਨਹੀਂ। ਤੇ ਅੱਜ ਦੇ ਦਿਨ ਉੱਧਰ ਭੈਣ ਵੀ ਸੋਚਦੀ ਹੈ ਵੀ ਜੇ ਬੋਲਦੇ ਹੁੰਦੇ ਤਾਂ ਆਪਾਂ ਰੱਖੜੀ ਬੰਨ੍ਹ ਆਉਂਦੇ। ਤੇ ਭਰਾ ਦੇ ਮਨ ਵਿੱਚ ਵੀ ਇਹ ਹੁੰਦਾ ਵੀ ਜੇ ਅੱਜ ਭੈਣ ਨਾਲ ਮੇਲ ਮਿਲਾਪ ਹੁੰਦਾ ਨਾ ਤੇ ਰੱਖੜੀ ਬੰਨ੍ਹ ਜਾਂਦੀ। ਕਈ ਭਰਾ ਪਰਦੇਸ ਵਿੱਚ ਬੈਠੇ ਨੇ, ਭੈਣਾਂ ਇੱਥੇ ਹੁਣ ਇੱਥੋਂ ਨਾ ਕਿਸੇ ਤਰੀਕੇ ਨਾਲ ਰੱਖੜੀ ਨਹੀਂ ਪਹੁੰਚਾ ਸਕਦੀ। ਕਈ ਭੈਣਾਂ ਦੇ ਭਰਾ ਨਹੀਂ ਹੁੰਦੇ, ਉਹ ਅੱਜ ਦੇ ਦਿਨ ਤੇ ਦੁਖੀ ਹੁੰਦੀਆਂ ਅੰਦਰੋਂ। ਆਹ ਸਾਡੀ ਰੱਖੜੀ ਜਿਹੜੀ ਹੈ ਨਾ, ਸਾਡੇ ਕਈ ਭੈਣਾਂ ਨੂੰ ਤੜਫਾਉਂਦੀ ਹੈ। ਕਈ ਭਰਾਵਾਂ ਦੀਆਂ ਭੈਣਾਂ ਨਹੀਂ ਹੁੰਦੀਆਂ, ਉਹ ਉਡੀਕਦੇ। ਮੈਂ ਕੱਲ੍ਹ ਦੇਖਿਆ ਮੋਬਾਈਲ ਤੇ, ਇੱਕ ਭਰਾ ਰੱਖੜੀ ਲੈ ਕੇ ਖਲੋਤਾ ਹੈ ਤੇ ਤੁਰੀਆਂ ਜਾਂਦੀਆਂ ਬੀਬੀਆਂ ਨੂੰ ਬੇਨਤੀ ਕਰਦਾ, ਮੇਰੀ ਕੋਈ ਭੈਣ ਬਣ ਕੇ ਮੇਰੀ ਰੱਖੜੀ ਬੰਨ੍ਹ ਦਿਓ। ਜਿੱਥੋਂ ਤੱਕ ਰੱਖਿਆ ਦਾ ਸਵਾਲ ਹੈ, ਆਪਾਂ ਪਹਿਲਾਂ ਵੀ ਇੱਕ ਦਿਨ ਵਿਚਾਰ ਕੀਤੀ ਸੀ ਵੀ ਭੈਣ ਐਸਐਸਪੀ ਲੱਗੀ ਹੋਏ, ਉਹ ਤਾਂ ਸਾਰੇ ਜ਼ਿਲ੍ਹੇ ਦੀ ਰੱਖਿਆ ਕਰਦੀ ਹੈ ਤੇ ਉਹ ਭਰਾ ਰੱਖਿਆ ਕੀ ਕਰੂਗਾ? ਉਹ ਭੈਣ ਕਹਿੰਦੀ ਹੈ, ਮੈਂ ਤੈਨੂੰ ਸਕੂਲ ਚ ਜਾਣ ਵੇਲੇ ਤਾਂ ਤੇਰਾ ਬਸਤਾ ਚੱਕ ਕੇ ਮੈਂ ਲੈ ਜਾਂਦੀ ਹਾਂ, ਤੂੰ ਮੇਰੀ ਰੱਖਿਆ ਕੀ ਕਰੇਗਾ? ਫਿਰ ਕੀ ਹੁੰਦਾ ਹੈ, ਮਾਂ ਸਵੇਰੇ ਉੱਠ ਕੇ ਕਹਿੰਦੀ ਹੈ, ਕੁੜੀਏ, ਆਪਣੇ ਵੀਰ ਦੇ ਗੁੱਟ ਤੇ ਰੱਖੜੀ ਬੰਨ੍ਹ। ਤੇ ਜੇ ਰੱਖੜੀ ਨਾ ਬੰਨ੍ਹੀ, ਕੀ ਭਰਾ ਆਪਣੀ ਭੈਣ ਦੀ ਮਦਦ ਨਹੀਂ ਕਰੂਗਾ? ਜੇ ਕਿਤੇ ਕੋਈ ਔਖਾ ਸਮਾਂ ਆ ਗਿਆ, ਔਖੀ ਘੜੀ ਆ ਗਈ, ਤੇ ਭਰਾ ਆਪਣੀ ਭੈਣ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੰਦਾ ਹੈ। ਚਲੋ, ਇੱਕ ਗੱਲ ਤਾਂ ਜ਼ਰੂਰ ਹੈ ਵੀ ਜੇ ਕੋਈ ਭੈਣ ਭਰਾ ਆਪ 'ਚ ਬੋਲਦੇ ਨਹੀਂ ਨਾ, ਉਹ ਅੱਜ ਦੇ ਦਿਨ ਇਸ ਬਹਾਨੇ ਆਪ 'ਚ ਬੋਲਣ ਲੱਗ ਜਾਣ, ਉਹਨਾਂ ਵਾਸਤੇ ਰੱਖੜੀ ਇੱਕ ਮਿਲਾਪ ਦਾ ਕਾਰਨ ਬਣੂਗੀ।
ਪਰ ਜੇ ਸਿੱਖ ਮਤ ਅਨੁਸਾਰ ਦੇਖੀਏ, ਆਓ ਅਸੀਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਆਪਣਾ ਰਾਖਾ ਬਣਾਈਏ। ਭਰਾ ਤਾਂ ਵੱਧ ਤੋਂ ਵੱਧ ਤੁਹਾਡੇ ਨਾਲ ਇੱਥੇ ਤੁਹਾਡੀ ਰੱਖਿਆ ਕਰਦਾ, ਜੇ ਕੋਈ ਪਰਦੇਸ 'ਚ ਬੈਠਾ ਹੈ ਤੇ ਭੈਣ ਇੱਥੇ ਬੈਠੀ ਹੈ, ਕਿਹਨੇ ਰੱਖਿਆ ਕਰਨੀ ਹੈ, ਕੌਣ ਕਰ ਦੂਗਾ ਰੱਖਿਆ? ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਆਪਣਾ ਰਾਖਾ ਬਣਾਈਏ, ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਵੀ ਤੇ ਐਸ ਲੋਕ ਵੀ ਤੇ ਪਰਲੋਕ ਵਿੱਚ ਵੀ ਸਾਡੀ ਮਦਦ ਕਰਨ। ਅਸੀਂ ਦੁਨਿਆਵੀ ਭਰਾ ਨੂੰ ਰੱਖਿਅਕ ਬਣਾ ਰਹੇ ਹਾਂ, ਇਹਦਾ ਭਾਵ ਥੋੜ੍ਹਾ ਜਿਹਾ ਹੋਰ ਵੀ ਹੈ। ਪਿਆਰ ਇਹਦੇ 'ਚ ਘੱਟ ਹੈ ਤੇ ਲਾਲਚ ਇਹਦੇ 'ਚ ਜ਼ਿਆਦਾ ਹੈ। ਪਹਿਲਾਂ ਤਾਂ ਭਰਾ ਦੇਖਦਾ ਵੀ ਭੈਣ ਕੀ ਕੁਛ ਲਿਆਈ ਹੈ, ਤੇ ਫਿਰ ਭੈਣ ਦੇਖਦੀ ਹੈ ਵੀ ਭਰਾ ਕੀ ਦਿੰਦਾ ਹੈ। ਸੂਟਾਂ ਪਿੱਛੇ ਲੜਾਈ, ਜੇ ਇੱਥੋਂ ਲੈ ਗਈ ਤੇ ਸਹੁਰੇ ਘਰ ਜਾ ਕੇ ਆਹ ਕੀ ਲਿਆਂਦਾ, ਆਹ ਕੀ ਦਿੱਤਾ ਤੇਰੇ ਭਰਾ ਨੇ, ਰੱਖੜੀ ਬੰਨ੍ਹਣ ਗਈ ਸੀ, ਕੀ ਦਿਖਾ ਕੀ ਦਿੱਤਾ। ਜੇ ਹੁਣ ਕੋਈ ਭਰਾ ਗਰੀਬ ਹੈ, ਦਿਹਾੜੀ ਕਰਦਾ ਹੈ, ਉਹ 500 ਰੁਪਇਆ ਕਮਾ ਕੇ ਲਿਆਇਆ, 300 ਰੁਪਇਆ ਉਹਦਾ ਘਰ ਦੇ ਖਰਚ 'ਤੇ ਹੋ ਗਿਆ, ਉਹਨੇ 150 200 ਦਾ ਸੂਟ ਲੈਤਾ, ਫਿਰ ਅੱਗੇ ਜਾ ਕੇ ਮਿਹਣੇ ਵੱਜਦੇ, ਕਲੇਸ਼ ਖੜ੍ਹਾ ਹੁੰਦਾ ਹੈ। ਜੇ ਕੋਈ ਨਹੀਂ ਦੇ ਸਕਿਆ ਤੇ ਫਿਰ ਜਾਂਦੇ ਸਾਰ ਜਦੋਂ ਵਾਪਸ ਰੱਖੜੀ ਬੰਨ੍ਹ ਕੇ ਕੁੜੀ ਜਾਂਦੀ ਹੈ ਆਪਦੇ ਸਹੁਰੇ ਘਰ, ਤੇ ਫਿਰ ਉੱਥੇ ਜਿਹੜੀ ਸੱਸ ਹੁੰਦੀ ਹੈ ਜਾਂ ਹੋਰ ਆਂਢੀ ਗੁਆਂਢੀ, ਦਿੱਤਾ ਹੀ ਨਹੀਂ ਕੁਛ ਤੈਨੂੰ। ਠੀਕ ਹੈ, ਸਾਡੇ ਤਿਉਹਾਰ ਜਿਹੜੇ ਆ ਨਾ ਪਿਆਰ ਦਾ ਸਬੂਤ ਹਨ, ਲੇਕਿਨ ਇਸ ਪਿਆਰ ਦੇ ਵਿੱਚ ਕਈ ਵਾਰੀ ਨਾ ਕਲੇਸ਼ ਖੜ੍ਹਾ ਹੋ ਜਾਂਦਾ ਹੈ। ਜਿਨ੍ਹਾਂ ਭੈਣਾਂ ਦੇ ਭਰਾ ਨਹੀਂ, ਉਹ ਅੱਜ ਦੇ ਦਿਨ ਤੜਫਦੀਆਂ। ਜਿਨ੍ਹਾਂ ਭਰਾਵਾਂ ਦੇ ਭੈਣਾਂ ਹੈ ਨਹੀਂ, ਉਹ ਵੀ ਅੱਜ ਦੇ ਦਿਨ ਬਹੁਤ ਦੁਖੀ ਹੁੰਦੇ ਆ, ਕਿਉਂਕਿ ਯਾਦ ਕਰਦੇ ਉਹ ਇਹ ਗੱਲ ਕਹਿੰਦੇ, ਜੇ ਕੋਈ ਰੱਖੜੀ ਬੰਨ੍ਹਣ ਵਾਲਾ ਹੁੰਦਾ ਰੱਖੜੀ ਬੰਨ੍ਹ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਹੈ ਨਾ, ਇਹ ਦਿਖਾਵੇ, ਦੁਨਿਆਵੀ ਦਿਖਾਵੇ ਪਿਆਰ ਦੇ ਮਨਮਤ। ਪਿਆਰ ਤਾਂ ਅੰਦਰੋਂ, ਜਿਹਦੇ ਮਨ ਵਿੱਚ ਆਪਣੀ ਭੈਣ ਪ੍ਰਤੀ ਪਿਆਰ ਆ ਨਾ, ਅੰਦਰੋਂ ਬਲਬਲਾ ਉੱਠਣਾ, ਨਾ ਕਿ ਆਹ ਧਾਗਿਆਂ ਨੇ ਦੋਵਾਂ ਨੇ ਪਿਆਰ ਪੱਕਾ ਨਹੀਂ ਕਰਨਾ। ਸਾਡਾ ਪਿਆਰ ਗੁਰੂ ਸ਼ਬਦ ਨਾਲ ਹੋਣਾ ਚਾਹੀਦਾ ਹੈ, ਜਿਸ ਉਪਦੇਸ਼ ਵਿੱਚੋਂ ਸਾਨੂੰ ਜੀਵਨ ਦੀਆਂ ਸੇਧਾਂ ਮਿਲਣੀਆਂ। ਸਾਡਾ ਪਿਆਰ ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨਾਲ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਸਾਨੂੰ ਜੀਵਨ ਸੁਧਾਰਨ ਦਾ ਉਪਦੇਸ਼ ਦੇਣਾ ਹੈ, ਹਮੇਸ਼ਾ ਸਾਡੀ ਰੱਖਿਆ ਕਰਨੀ। ਸਾਡਾ ਪਿਆਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਿਤਾ ਨਾਲ ਹੋਣਾ ਚਾਹੀਦਾ ਹੈ। ਉਹਨਾਂ ਨੂੰ ਰਾਖੇ ਬਣਾਈਏ ਕਿ ਸਤਿਗੁਰੂ ਪਾਤਸ਼ਾਹ ਜੀ, ਤੁਸੀਂ ਇਹ ਗੱਲ ਕਹੀ ਸੀ ਵੀ ਸਿੱਖਾ, ਮੈਂ ਇੱਥੇ ਵੀ ਤੇ ਉੱਥੇ ਵੀ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਤੇਰੇ ਨਾਲ ਹੋਵਾਂਗਾ।
ਭਰਾ ਨੇ ਵੱਧ ਤੋਂ ਵੱਧ ਸ਼ਮਸ਼ਾਨ ਘਾਟ ਤੱਕ ਨਾਲ ਜਾਣਾ ਹੈ, ਉਦੋਂ ਅੱਗੇ ਕਿਸੇ ਨੇ ਨਹੀਂ ਜਾਣਾ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਵੀ ਤੇ ਉੱਥੇ ਵੀ ਸਤਿਗੁਰੂ ਸਾਡੀ ਇੱਥੇ ਤੇ ਉੱਥੇ ਰੱਖਿਆ ਕਰਦੇ ਆ। ਬੰਦਗੀ ਸਿਮਰਨ ਜਿਹੜਾ ਹੈ, ਉਹ ਸਾਡੇ ਇੱਥੇ ਵੀ ਰਾਖੀ ਕਰੇਗਾ, ਉੱਥੇ ਵੀ ਸਾਡੇ ਦੁੱਖਾਂ ਨੂੰ ਕੱਟੇਗਾ। ਇਸ ਵਾਸਤੇ ਮਨ ਮਤ ਦਾ ਤਿਆਗ ਕਰਕੇ ਗੁਰਮਤਿ ਨੂੰ ਅਪਣਾਓ। ਆਹ ਦਿਨ ਜਿਹੜੇ ਆ ਨਾ, ਇਹ ਤਿਉਹਾਰਾਂ ਦੇ ਦਿਨ। ਇਹ ਤੋਂ ਪਹਿਲਾਂ ਤੀਆਂ ਦਾ ਤਿਉਹਾਰ ਸੀ, ਉਹ ਵੀ ਸਿੱਖ ਪੰਥ ਨਾਲ ਕੋਈ ਉਹਦਾ ਲੈਗਾ ਦੇਗਾ ਨਹੀਂ। ਤੀਆਂ ਦੇ ਤਿਉਹਾਰ ਨਾਲ ਖਾਲਸਾ ਪੰਥ ਦਾ ਕੋਈ ਮਿਲਾਪ ਨਹੀਂ, ਉਹ ਵੀ ਮਨਮਤ ਹੈ। ਇੱਧਰੋਂ ਭਰਾ ਭੈਣਾਂ ਵਾਸਤੇ ਸੂਟ ਤੇ ਹੋਰ ਸਮਾਨ ਲੈ ਕੇ ਜਾਂਦੇ, ਉੱਧਰੋਂ ਭੈਣਾਂ ਤੀਆਂ ਦੇ ਦਿਨਾਂ 'ਚ ਆਪਣੇ ਪੇਕੇ ਘਰ ਨੂੰ ਆਉਂਦੀਆਂ, ਭਾਵੇਂ ਕਿੱਡਾ ਕਾਰੋਬਾਰ ਹੋਵੇ। ਇੱਕ ਬਜ਼ੁਰਗ ਬਿਮਾਰ ਪਿਆ, ਬੇਟਾ ਉਹਦਾ ਵਿਦੇਸ਼ 'ਚ ਹੈ, ਤੇ ਉਹ ਬੀਬਾ ਨੂੰ ਕਹਿਣ ਲੱਗਿਆ, ਭਾਈ ਮੈਂ ਬਿਮਾਰ ਹਾਂ, ਹੋ ਸਕਦਾ ਹੈ ਕਿਤੇ ਮੈਨੂੰ ਕੋਈ ਇਹੋ ਜਿਹਾ ਹਾਦਸਾ ਨਾ ਵਾਪਰ ਜਾਵੇ, ਤੇ ਤੂੰ ਅੱਜ ਤੀਆਂ ਨੂੰ ਛੱਡ ਨਾ ਜਾ ਆਪਣੇ ਪੇਕੇ ਘਰ। ਤੇ ਉਹ ਬੱਚੀ ਜਿਹੜੀ ਸੀ ਨਾ, ਉਹ ਮਨਮਤ ਵਿੱਚ ਇੰਨੀ ਬੱਝੀ ਹੋਈ ਸੀ, ਉਹ ਕਹਿਣ ਲੱਗੀ, ਤੈਨੂੰ ਕੁਛ ਵੀ ਹੋ ਜਾਵੇ ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਤੀਆਂ ਦਾ ਤਿਉਹਾਰ ਆ, ਸਾਉਣ 'ਚ ਆਪਣੇ ਪੇਕੇ ਘਰ ਜਾਣਾ ਹੀ ਹੈ। ਤੇ ਜੇ ਉਹਨਾਂ ਨੂੰ ਪੁੱਛੇ ਨਾ ਵੀ ਤੀਆਂ ਦਾ ਤੁਹਾਡੇ ਜੀਵਨ ਨਾਲ ਕੀ ਸੰਬੰਧ ਹੈ, ਕੋਈ ਨਹੀਂ ਦੱਸ ਸਕਦਾ। ਇਸ ਕਰਕੇ ਇਹ ਤਿਉਹਾਰ ਜਿਹੜੇ ਆ ਨਾ, ਸਾਡੇ ਤੇ ਥੋਪੇ ਗਏ। ਸਿੱਖ ਪੰਥ ਨੂੰ ਸਮਝਣਾ ਚਾਹੀਦਾ, ਸਿੱਖ ਬੱਚਿਆਂ ਨੂੰ ਸਮਝਣਾ ਚਾਹੀਦਾ ਇਸ ਤਿਉਹਾਰ ਨਾਲ ਸਾਡਾ ਕੋਈ, ਹਾਂ, ਸਾਡਾ ਤਾਂ ਸਦਾ ਹੀ ਤੀਆਂ ਤੇ ਸਦਾ ਹੀ ਚਾਅ ਹੈ। ਆਓ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਸਤਿਗੁਰੂ ਜੀ ਦੇ ਉਪਦੇਸ਼ ਸੁਣੋ। ਜਿਹੜਾ ਗੁਰੂ ਉਪਦੇਸ਼ ਨਾਲ ਜੁੜਦਾ ਨਾ, ਉਹਦਾ ਤਾਂ ਰਾਖਾ ਸਦਾ ਹੀ ਸਤਿਗੁਰੂ ਹੈ, ਤੇ ਔਖੇ ਸਮੇਂ 'ਚ ਸਤਿਗੁਰੂ ਹੱਥ ਦੇ ਕੇ ਬਚਾਉਂਦਾ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਆਪਾਂ ਅੱਜ ਦਾ ਹੁਕਮ ਜਿਹੜਾ ਹੈ ਉਹ ਸ਼ਬਦੀ ਅਰਥ ਸਰਵਣ ਕਰਨੇ ਆ। ਸਤਿਗੁਰੂ ਜੀ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣ ਔਰ ਸ਼ਬਦ ਦੇ ਅਰਥ ਜਿਹੜੇ ਕਰਨ ਵਾਸਤੇ ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ। ਸੋਰਠ ਮਹੱਲਾ ਤੀਜਾ, ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਸੋਰਠ ਰਾਗ ਦਾ ਸ਼ਬਦ ਹੈ ਤੇ ਤੀਸਰੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਇਆ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਬਿਨਾਂ ਸਤਿਗੁਰੂ ਦੇ ਸਿਮਰਿਆਂ, ਬਿਨਾਂ ਪਰਮੇਸ਼ਰ ਦੀ ਬੰਦਗੀ ਤੋਂ ਬਹੁਤ ਦੁੱਖ ਲੱਗਦਾ ਹੈ। ਤੇ ਚਾਰਾਂ ਯੁੱਗਾਂ ਦੇ ਵਿੱਚ ਮਨੁੱਖ ਉਹ ਭਟਕਦਾ ਫਿਰਦਾ, ਦੁਖੀ ਹੋਇਆ।
ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇ ਬੁਝਾਏ। ਅਸੀਂ ਗਰੀਬ ਹਾਂ ਪਾਤਸ਼ਾਹ, ਗਰੀਬ ਸੇਵਕ ਹਾਂ ਤੇਰੇ। ਤੂੰ ਜੁਗਾਂ ਜੁਗਾਂ ਤਰ੍ਹਾਂ ਤੋਂ ਦਾਤਾਂ ਦੇਣ ਵਾਲਾ ਹੈ। ਆਪਣੇ ਉਪਦੇਸ਼ ਰਾਹੀਂ ਸਾਨੂੰ ਸੋਝੀ ਬਖਸ਼। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ ਵਾਹਿਗੁਰੂ, ਸਾਡੇ ਤੇ ਪਿਆਰੇ ਜੀ ਕਿਰਪਾ ਕਰਿਓ, ਆਪਣੀ ਮਿਹਰ ਕਰੋ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਕਿਰਪਾ ਕਰੋ, ਸਾਨੂੰ ਪੂਰਨ ਸਤਿਗੁਰੂ ਦੇ ਨਾਲ ਮਿਲਾਪ ਕਰਾ ਦਿਓ। ਕਿਉਂਕਿ ਪਰਮੇਸ਼ਰ ਜਦੋਂ ਤਰੁੱਠਦਾ ਨਾ, ਪੂਰੇ ਗੁਰੂ ਨਾਲ ਮਿਲਾਉਂਦਾ ਹੈ ਤੇ ਪੂਰਾ ਗੁਰੂ ਸੰਸਾਰ ਦੇ ਵਿਹੜੇ ਚੋਂ ਮਨੁੱਖ ਨੂੰ ਜੀਵਨ ਸਫਲਾ ਕਰਨ ਦਾ ਉਪਦੇਸ਼ ਦੇ ਕੇ ਪਰਮੇਸ਼ਰ ਤੱਕ ਲੈ ਕੇ ਜਾਂਦਾ ਹੈ। ਸਤਿਗੁਰੂ ਦਾਤਾ ਮਿਲਾ ਦਿਓ ਪਾਤਸ਼ਾਹ ਜੀ, ਤੇ ਆਪਣੇ ਨਾਮ ਦਾ ਸਾਨੂੰ ਆਸਰਾ ਦੇ ਦਿਓ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਉਹ ਨਾਮ ਜਦੋਂ ਪਾ ਲਿਆ ਨਾ, ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਸ ਪਰਮੇਸ਼ਰ ਦੀ ਬੰਦਗੀ ਜਦੋਂ ਪ੍ਰਾਪਤ ਹੋ ਗਈ ਨਾ, ਤੇ ਮਨ ਦੀਆਂ ਇੱਛਾਵਾਂ ਤੇ ਆਸਾਵਾਂ ਸਹਿਜ ਸੁਭਾਏ ਅੰਦਰ ਟਿਕ ਜਾਂਦੀਆਂ। ਹਰ ਰਸ ਚਾਖ ਮਨ ਨਿਰਮਲ ਹੋਆ। ਪਰਮੇਸ਼ਰ ਦੀ ਬੰਦਗੀ, ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਰਸ ਨੂੰ ਚੱਖ ਕੇ ਨਾ ਮਨ ਪਵਿੱਤਰ ਹੋ ਗਿਆ, ਮਨ ਦੇ ਉੱਤੋਂ ਵਿਕਾਰਾਂ ਦੀ ਮੈਲ ਲੱਥ ਗਈ। ਕਿਲਵਿਖ ਕਾਟਣਹਾਰੋ, ਵਿਕਾਰ ਪਾਪਾਂ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ ਪਰਮੇਸ਼ਰ ਦਾ ਨਾਮ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜੇ ਗੁਰੂ ਕੇ ਉਪਦੇਸ਼ ਨੂੰ ਮੁੱਖ ਰੱਖ ਕੇ ਅਧਿਆਤਮਿਕ ਤੌਰ ਤੇ ਆਤਮਿਕ ਮੌਤ ਬੰਦਾ ਮਰਦਾ ਹੈ, ਉਹ ਸਦਾ ਜਿਉਂਦਾ ਰਹਿੰਦਾ ਹੈ। ਫਿਰ ਉਹਨੂੰ ਜਨਮ ਮਰਨ ਦੇ ਗੇੜ 'ਚ ਨਹੀਂ ਪੈਣਾ ਪੈਂਦਾ। ਹੁਣ ਅਸੀਂ ਦੇਖਦੇ ਹਾਂ ਭਾਈ ਮਨੀ ਸਿੰਘ ਜੀ, ਚਾਹੇ ਦੁਸ਼ਮਣਾਂ ਨੇ ਉਸ ਸਮੇਂ ਉਹਨਾਂ ਦਾ ਬੰਦ ਬੰਦ ਕੱਟ ਕੇ ਨਾ ਟੋਕਰੇ ਭਰਤੇ, ਟੁਕੜੇ ਟੁਕੜੇ ਕਰਕੇ ਨਾ ਸਰੀਰ ਦੇ, ਤੇ ਟੋਕਰਿਆਂ 'ਚ ਪਾ ਕੇ ਭਾਈ ਮਨੀ ਸਿੰਘ ਦਾ ਸਰੀਰ ਸੁੱਟਿਆ ਸੀ। ਕੀ ਉਹ ਭਾਈ ਮਨੀ ਸਿੰਘ ਜੀ ਨੂੰ ਮਾਰਤਾ ਉਹਨਾਂ ਨੇ? ਜਿਨ੍ਹਾਂ ਦੇ ਅੰਦਰ ਗੁਰੂ ਕਾ ਉਪਦੇਸ਼ ਵਸਿਆ ਹੋਇਆ ਹੈ, ਉਹ ਤੇ ਸਦਾ ਅਮਰ, ਅੱਜ ਤੱਕ ਅਮਰ ਨੇ। ਕਿਉਂਕਿ ਜਦੋਂ ਬੰਦਾ ਮਰ ਜਾਂਦਾ ਨਾ, ਉਦੋਂ ਬਾਅਦ ਤੇ ਲੋਕ ਥੋੜ੍ਹਾ ਚਿਰ ਯਾਦ ਕਰਦੇ ਆ, ਮੁੜ ਕੇ ਭੁੱਲ ਜਾਂਦੇ ਆ। ਭਾਈ ਜਿਨ੍ਹਾਂ ਦੇ ਉਪਦੇਸ਼ ਹਿਰਦੇ ਵਿੱਚ ਵਸਿਆ, ਭਾਈ ਮਨੀ ਸਿੰਘ ਜੀ ਵਰਗਿਆਂ ਦੇ, ਉਹ ਸਦਾ ਜਿਉਂਦੇ ਆ। ਕੀ ਬਾਬਾ ਦੀਪ ਸਿੰਘ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ, ਮਰ ਗਏ ਕਿਤੇ? ਨਹੀਂ, ਉਹ ਸ਼ਹੀਦ ਨਹੀਂ ਹੋਏ, ਉਹ ਤੇ ਸਦਾ ਜਿਉਂਦੇ ਨੇ, ਜਿੰਦਾ ਸ਼ਹੀਦ ਨੇ। ਉਹਨਾਂ ਦਾ ਨਾਮ ਤੇ ਸਦਾ ਲੋਕ ਬੜੇ ਮਾਣ ਤੇ ਸਤਿਕਾਰ ਨਾਲ ਲੈਂਦੇ ਨੇ। ਸਤਿਗੁਰੂ ਜੀ ਕਹਿੰਦੇ, ਜੇ ਗੁਰੂ ਕੇ ਉਪਦੇਸ਼ ਨੂੰ ਮੁੱਖ ਰੱਖ ਕੇ ਮੌਤ ਹੋ ਗਈ ਨਾ, ਸਦਾ ਜਿਉਂਦੇ ਹੋ। ਅੰਦਰੋਂ ਬੰਦਾ ਜੇ ਵਿਕਾਰਾਂ ਵੱਲੋਂ ਉਹਨੇ ਮਨ ਮੋੜ ਲਿਆ, ਅੰਦਰੋਂ ਮਨ ਜਿਹੜਾ ਹੈ ਲੋਭੀ ਲਾਲਚੀ ਹੋਣ ਤੋਂ ਮਰ ਗਿਆ, ਟਿਕ ਗਿਆ, ਬਸ ਫਿਰ ਮਰਨ ਨਹੀਂ, ਫਿਰ ਤਾਂ ਸਦਾ ਹੀ ਜਿਉਂਦਾ ਹੈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੇ ਕੋਈ। ਆਤਮਿਕ ਜੀਵਨ ਦੇਣ ਵਾਲਾ ਨਾਮ ਜਿਹੜਾ ਨਾ, ਉਹ ਸਦਾ ਮਿੱਠਾ ਲੱਗਣ ਵਾਲਾ ਹੈ। ਪਰ ਕੋਈ ਬਿਰਲਾ ਗੁਰੂ ਕੇ ਉਪਦੇਸ਼ ਰਾਹੀਂ ਇਸ ਨੂੰ ਪ੍ਰਾਪਤ ਕਰਦਾ ਹੈ। ਦਾਤੇ ਦਾਤ ਰਖੀ ਅਤ ਆਪਣੇ, ਜਿਸ ਭਾਵੈ ਤਿਸ ਦੇ। ਉਸ ਦਾਤਾਰ ਪਿਤਾ ਨੇ ਇਹ ਨਿਰਮੋਲਕ ਦਾਤ ਆਪਣੇ ਹੱਥ ਵਿੱਚ ਰੱਖੀ ਹੈ ਬੰਦਗੀ ਦੀ। ਜਿਹਦੇ ਤੇ ਖੁਸ਼ ਹੁੰਦਾ ਹੈ, ਉਹਦੀ ਝੋਲੀ ਵਿੱਚ ਇਹ ਦਾਤ ਪਾ ਦਿੰਦਾ ਹੈ। ਗੁਰੂ ਤਰੁੱਠਦਾ ਨਾ ਕਿਸੇ ਨੂੰ ਤੇ ਉਹਨੂੰ ਬੰਦਗੀ ਦੀ ਦਾਤ ਦਿੰਦਾ ਹੈ। ਜਦੋਂ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਦਿੰਦੇ ਆ ਨਾ, ਉਦੋਂ ਫਿਰ ਗੁਰਮੰਤਰ ਤੇ ਮੂਲ ਮੰਤਰ ਦਿੰਦੇ ਆ, ਲੈ ਭਾਈ ਆਹ ਜਪਿਆ ਕਰ, ਇਹਦੇ ਨਾਲ ਤੇਰਾ ਜੀਵਨ ਸਫਲਾ ਹੋ। ਸਤਿਗੁਰੂ ਜੀ ਕਹਿੰਦੇ ਉਹ ਦਾਤ ਪਰਮੇਸ਼ਰ ਨੇ ਗੁਰੂ ਪਾਤਸ਼ਾਹ ਜੀ ਦੇ ਖਜ਼ਾਨੇ 'ਚ ਰੱਖੀ ਹੋਈ ਹੈ ਤੇ ਸਤਿਗੁਰੂ ਜੀ ਦੇ ਤੇ ਤਰੁੱਠਦੇ ਆ, ਉਹਨੂੰ ਬਖਸ਼ਿਸ਼ ਕਰ ਦਿੰਦੇ ਨੇ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਮਨ ਨੂੰ ਪਰਮੇਸ਼ਰ ਦੇ ਨਾਮ ਰੂਪੀ ਰੰਗ ਵਿੱਚ ਰੰਗ ਲਿਆ ਨਾ, ਦਰਗਾਹ ਦੇ ਵਿੱਚ ਉਹਨਾਂ ਦਾ ਜਾਣਾ ਸਫਲਾ ਹੁੰਦਾ ਤੇ ਉਹ ਜੈ ਜੈਕਾਰਾਂ ਹੁੰਦੀਆਂ, ਉਹਨਾਂ ਨੂੰ ਵਡਿਆਈ ਮਿਲਦੀ ਹੈ ਉੱਥੇ ਜਾ ਕੇ। ਹੈ ਹੈ ਦਰਗਹਿ ਕਹੈ ਨਾ ਕੋ, ਆਓ ਬੈਠ ਆਦਰ ਸਭ ਦਿਓ। ਕਹਿੰਦੇ ਉੱਥੇ ਵੀ ਦਰਗਾਹ 'ਤੇ ਜਾ ਕੇ ਨਾ ਉਹਨਾਂ ਦਾ ਸਨਮਾਨ ਹੁੰਦਾ ਹੈ। ਇੱਥੇ ਸੰਸਾਰ ਜਦੋਂ ਚਲੇ ਜਾਂਦੇ ਆ, ਭਾਵੇਂ ਰੋਂਦਾ ਹੈ, ਹੈ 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 ਸਭ ਜੱਗ ਪਏ ਹੋ, ਜੈ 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 ਸੁਰਲੋਕ। ਕਹਿੰਦੇ ਸੁਰਲੋਕ ਉਹਨਾਂ ਦੇਵਤਿਆਂ ਦਾ ਲੋਕ, ਉੱਥੇ ਪਰਲੋਕ ਦੇ ਵਿੱਚ ਜੈ ਜੈਕਾਰਾਂ ਹੁੰਦੀਆਂ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਜਿਨ੍ਹਾਂ ਨੇ ਮਨ ਨਾਮ ਦੇ ਰੰਗ ਵਿੱਚ ਰੰਗ ਲਿਆ, ਉਹਨਾਂ ਦੀ ਇੱਥੇ ਵੀ ਤੇ ਉੱਥੇ ਵੀ ਜੈ ਜੈਕਾਰ ਹੁੰਦੀ ਹੈ। ਪਾਤਸ਼ਾਹ ਕਿਰਪਾ ਕਰਨ, ਅਸੀਂ ਮਨ ਮਤਾਂ ਦਾ ਤਿਆਗ ਕਰਕੇ, ਕਿਉਂਕਿ ਸਿੰਘ ਸਭਾ ਜਿੱਥੇ ਸਿੰਘਾਂ ਦਾ ਇਕੱਠ, ਸਭਾ ਹੁੰਦਾ ਇਕੱਠ, ਜਿੱਥੇ ਸਿੰਘ ਇਕੱਠੇ ਹੋ ਕੇ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਨ, ਉਹ ਸਿੰਘ ਸਭਾ ਹੈ। ਤੇ ਸਿੰਘ ਸਭਾ ਦੇ ਵਿੱਚੋਂ ਹਮੇਸ਼ਾ ਸਿੰਘ ਸਭਾ ਨੇ ਮਨਮਤਾਂ ਦਾ ਖੰਡਨ ਕੀਤਾ ਹੈ। ਜਦੋਂ ਤੋਂ ਸਿੰਘ ਸਭਾਵਾਂ ਬਣੀਆਂ ਨਾ, ਉਹਨਾਂ ਦਾ ਕੰਮ ਸੀ ਗੁਰਮਤਿ ਦਾ ਪ੍ਰਚਾਰ ਕਰਨਾ, ਤੇ ਉਹਨਾਂ ਨੇ ਪ੍ਰਚਾਰ ਕਰਕੇ ਨਾ ਮਨਮਤ ਦਾ ਖੰਡਨ ਕੀਤਾ। ਹੁਣ ਗੁਰਦੁਆਰਾ ਸਿੰਘ ਸਭਾ ਇੱਥੇ ਤਵੀਤ ਕਰੀ ਜਾਏਗੀ ਫਿਰ ਤਾਂ ਜਦ ਅਸੀਂ ਇਤਿਹਾਸ ਨਹੀਂ ਪੜ੍ਹਿਆ, ਮੈਨੂੰ ਪਤਾ ਲੱਗਿਆ ਸੀ ਇੱਥੇ ਪਹਿਲਾਂ, ਮੈਥੋਂ ਪਹਿਲਾਂ ਇੱਕ ਗ੍ਰੰਥੀ ਸਿੰਘ ਰਿਹਾ, ਉਹ ਕਹਿੰਦੇ ਪਾਣੀ ਕਰਕੇ ਦੇ ਦਿੰਦਾ ਸੀ।
ਇਹੋ ਜਿਹੇ ਪਖੰਡ ਅਸੀਂ ਕਿਉਂ ਕਰੀਏ, ਕਾਹਦੇ ਵਾਸਤੇ ਕਰੀਏ? ਜੇ ਪਖੰਡ ਕਰਕੇ ਨਾ ਤੇ ਪੈਸਾ ਕਮਾਓਗੇ। ਮੈਂ ਦੇਖਿਆ ਇੱਕ ਸਾਡੇ ਮੁਹੱਲੇ ਦੀ ਗੱਲ ਹੈ, ਜਿਹੜਾ ਬੰਦਾ ਰੱਬ ਦਾ ਸ਼ਰੀਕ ਬਣਿਆ ਹੋਇਆ ਸੀ, ਲੋਕਾਂ ਨੂੰ ਕਹਿੰਦਾ ਸੀ ਮੈਂ ਤੁਹਾਡੇ ਦੁੱਖ ਕੱਟਦਾ, ਉਹ ਲੋਕਾਂ ਨੇ ਪੁੱਛਾਂ ਕੱਢ ਕੇ ਦਿੰਦਾ ਸੀ ਤੇ ਜੀਭ 'ਤੇ ਉਹਦੇ ਕੈਂਸਰ ਹੋਇਆ। ਅੱਜ ਉਹਦਾ ਪਰਿਵਾਰ ਜਿਹੜਾ ਨਾ ਵਿੱਚ ਬੰਦੇ ਚਲੋ ਕੁਛ ਥੋੜ੍ਹੇ ਘਣੇ, ਇੱਕ ਬੱਚਾ ਜਿਹੜਾ ਗਾਉਣ ਗਾਉਣ ਲੱਗ ਗਿਆ ਤੇ ਨਹੀਂ, ਅੱਜ ਜੇ ਪਰਿਵਾਰ ਨੂੰ ਦੇਖੋ ਤਾਂ ਨਸ਼ੇ ਕਰਦੇ। ਇਸ ਕਰਕੇ ਜੇ ਅਸੀਂ ਕੋਈ ਮਾੜਾ ਕੰਮ ਕਰਕੇ ਪੈਸਾ ਇਕੱਠਾ ਕਰਾਂਗੇ ਨਾ, ਨਾ ਤਾਂ ਸਾਡੇ ਨਾਲ ਜਾਣਾ ਤੇ ਨਾ ਹੀ ਇਸ ਪੈਸੇ ਨੇ ਸਾਡੇ ਪਰਿਵਾਰ ਨੂੰ ਸੁੱਖ ਦੇਣਾ। ਇਸ ਵਾਸਤੇ ਜ਼ਿੰਦਗੀ 'ਚ ਉਹ ਕੰਮ ਕਰੀਏ। ਸਾਨੂੰ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਹੈ, ਅਸੀਂ ਗੁਰੂ ਕੇ ਉਪਦੇਸ਼ ਵੀ ਪੜ੍ਹੀ ਜਾਂਦੇ ਹਾਂ ਤੇ ਫਿਰ ਧਾਗੇ ਤਵੀਤ ਵੀ ਕਰੀ ਜਾਂਦੇ ਹਾਂ। ਜਿਹੜੇ ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿੱਥੇ ਪ੍ਰਕਾਸ਼ ਹੈ ਨਾ, ਇਹੋ ਜਿਹੀ ਮਨਮਤ ਹੋਣੀ ਨਹੀਂ ਚਾਹੀਦੀ। ਜੇ ਕੋਈ ਕਰਦਾ ਨਾ ਤਾਂ ਬੰਦੇ ਨੂੰ ਉੱਥੋਂ ਉਠਾ ਦੇਣਾ ਚਾਹੀਦਾ। ਜੇ ਫੇਰ ਵੀ ਪਾਣੀ 'ਚ ਫੂਕਾ ਮਾਰ ਕੇ ਦੇ ਕੇ, ਪਾਣੀ ਤਾਂ ਕਿੰਨਾ ਜਿੱਥੇ ਸਤਿਗੁਰੂ ਜੀ ਦੀ ਬਾਣੀ ਸੁਣੀ ਜਾਂਦੀ ਹੈ, ਕਿਉਂ ਪਖੰਡਾਂ 'ਚ ਪਈਏ ਅਸੀਂ? ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਬੁਰੇ ਕੰਮਾਂ ਦਾ ਤਿਆਗ ਕਰੋ ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਹੋਣੀ ਆ, ਆਪ ਹੀ ਰੋਗ ਕੱਟ ਜਾਣ। ਸਰਬ ਰੋਗ ਕਾ ਔਖਦ ਨਾਮ ਸਤਿਗੁਰੂ ਜੀ ਦੇ ਕਹਿੰਦੇ ਸਾਰੇ ਰੋਗਾਂ ਦੀ ਦਵਾਈ ਪਰਮੇਸ਼ਰ ਦੀ ਬੰਦਗੀ ਹੈ ਤੇ ਅਸੀਂ ਲੋਕਾਂ ਨੂੰ ਤਵੀਤ ਕਰ ਕਰਕੇ ਦੇਈ ਜਾਂਦੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਦੇਖਿਆ ਪਖੰਡੀ ਸਾਧ ਉਹ ਕਾਲੇ ਜਿਹੇ ਧਾਗਿਆਂ ਨੂੰ ਗੱਠਾਂ ਜਿਹੀਆਂ ਦੇ ਕੇ ਦੇਈ ਜਾਂਦਾ ਹੈ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹਦੇ ਹੋ, ਵਿਚਾਰਦੇ ਹੋ, ਤੇ ਫਿਰ ਧਾਗੇ ਦੇਈ ਜਾਂਦੇ ਹੋ। ਉਹਨਾਂ ਧਾਗਿਆਂ ਨਾਲ ਨਹੀਂ ਉਧਾਰ ਹੋਣਾ ਉਹਨਾਂ ਨੂੰ। ਜਿਹੜੇ ਮਨਮਤ ਵੱਲ ਤੁਰੇ ਆ ਉਹਨਾਂ ਨੂੰ ਗੁਰਮਤ ਵੱਲ ਲਿਆਓ, ਤੁਹਾਡੀ ਡਿਊਟੀ ਹੈ। ਇਸ ਕਰਕੇ ਆਓ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ 'ਚ ਇਹ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਮਨਮਤ ਤੋਂ ਤੁਸੀਂ ਬਚਾ ਕੇ ਰੱਖਣਾ ਹੈ ਤੇ ਗੁਰਮਤ ਤੁਸੀਂ ਬਖਸ਼ਿਸ਼ ਕਰਨੀ ਹੈ। ਇਸ ਕਰਕੇ ਤੁਹਾਡੀ ਦਿੱਤੀ ਹੋਈ ਮੱਤ ਅਨੁਸਾਰ ਜੀਵਨ ਬਤੀਤ ਕਰਾਂਗੇ ਤੇ ਕਦੇ ਵੀ ਪਖੰਡ 'ਚ ਨਹੀਂ ਪਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।